अजीत तो पट गई पूरी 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 अजीतर वाली जो है ना।
हाँ जी, आपका नाम बताएं और आप क्या काम करते हैं?
मैं दैनिक भास्कर में काम करता हूँ, कैशियर हूँ, समराज और डिपो का। तो आज मेरी गाड़ी नहीं आई क्योंकि वो बम की अफवाह से मेरी गाड़ी पकड़ ली गई है, क्योंकि पता लगा कि हाँ, प्रेस गाड़ी में बम आता है।
कहाँ कहाँ, किस पुलिस ने पकड़ी, कौन से थाने की?
ये तो जमालपुर में पकड़ रखे हैं जी।
जमालपुर के अलावा और कौन सी पुलिस ने पकड़ा है?
जमालपुर वाले पकड़े और घंटाघर में पकड़ रखे हैं जी।
घंटाघर कौन सा थाना लगता है?
घंटाघर में वो यही है जी, थाना थाना के पास खड़े हैं हम। एक नंबर थाना लगता है।
अच्छा जी, कितने टाइम से आपकी टीम यहाँ पर खड़ी है?
हमारी कम से कम 5 बजे से हम खड़े हैं जी यहाँ पर।
पुलिस का क्या कहना है?
तो कहना है कि कोई हमारी बोले बड़े अफसर आएंगे तो चेक करेंगे, उसके बाद हम छोड़ेंगे, देखेंगे क्या है क्या नहीं है। और हाकर लोग जो सप्लाई लेते हैं वो बहुत परेशान है जी इस समय।
ਸਰ, ਤੁਹਾਡਾ ਨਾਮ ਕੀ ਹੈਗਾ?
ਮੇਰਾ ਨਾਮ ਮੁਕੇਸ਼ ਕੁਮਾਰ ਹੈ।
ਅੱਛਾ ਸਰ, ਤੁਸੀਂ ਕੋਤਵਾਲੀ ਥਾਣੇ ਦੇ ਵਿੱਚ ਸਵੇਰੇ ਆਏ ਹੋ, ਕੀ ਗੱਲਬਾਤ ਹੋਈ ਹੈ?
ਸਾਡੀ ਸਵੇਰ ਦੀ ਇਹਨਾਂ ਨੇ ਅਖਬਾਰ ਦੀਆਂ ਗੱਡੀਆਂ ਰੋਕੀਆਂ ਹੋਈਆਂ ਵਾ।
ਜੀ ਸਰ, ਕੰਮ ਕੀ ਕਰਦੇ ਹੋ ਤੁਸੀਂ?
ਮੈਂ ਦੈਨਿਕ ਭਾਸਕਰ ਦੇ ਵਿੱਚ ਜੋਬ ਕਰਦਾ ਵਾਂ, ਲੁਧਿਆਣਾ ਸਿਟੀ ਦਾ ਇੰਚਾਰਜ ਹਾਂ ਮੈਂ।
ਜੀ।
ਤੇ ਸਾਰੀ ਅਖਬਾਰ ਮੈਂ ਹੀ ਇੱਥੋਂ ਡਿਸਟ੍ਰੀਬਿਊਟ ਕਰਵਾਉਣਾ ਵਾਂ ਤੇ ਮੇਰੀ ਅਖਬਾਰ ਅੱਜ ਜਗਰਾਉਂ ਵਗੈਰਾ, ਲੁਧਿਆਣਾ, ਅੱਧੇ ਲੁਧਿਆਣੇ ਦੇ ਵਿੱਚ ਮੇਰੀ ਅਖਬਾਰ ਨਹੀਂ ਵੰਡੀ ਗਈ ਔਰ ਬਾਹਰ ਲੁਧਿਆਣਾ ਡਿਸਟ੍ਰਿਕਟ, ਜਗਰਾਉਂ, ਮੁੱਲਾਂਪੁਰ ਸਾਈਡ ਕਿਤੇ ਵੀ ਅਖਬਾਰ ਨਹੀਂ ਗਈ ਹੈ। ਔਰ ਇੱਕ ਗੱਡੀ ਮੇਰੀ ਇੱਥੇ ਫੜੀ ਹੋਈ ਹੈ ਕੋਤਵਾਲੀ ਦੇ ਵਿੱਚ, ਇੱਕ ਗੱਡੀ ਜਮਾਲਪੁਰ ਫੜੀ ਹੋਈ ਹੈ। ਜਮਾਲਪੁਰ ਦੀ ਸਪਲਾਈ ਵੀ ਨਹੀਂ ਵੰਡੀ ਗਈ।
ਸਰ, ਕਾਰਨ ਕੀ ਹੋਇਆ ਹੈ?
ਕਾਰਨ ਕੁਝ ਦੱਸਦੇ ਹੀ ਨਹੀਂ ਪਏ। ਇਹ ਕਹਿ ਰਹੇ ਸਾਨੂੰ ਉੱਤੋਂ ਆਰਡਰ ਆਇਆ ਵਾ ਕਿ ਆਪਾਂ ਗੱਡੀਆਂ ਚੈੱਕ ਕੀਤੇ ਬਿਨਾਂ ਭੇਜਣੀਆਂ ਨਹੀਂ ਹੈ।
ਅੱਛਾ ਜੀ।
ਕਿ ਅਸੀਂ ਚੈੱਕ ਕਰਾਂਗੇ, ਅਸੀਂ ਖੁਦ ਆਪਣੇ ਲੈਵਲ ਤੇ ਚੈੱਕ ਕਰ ਲਿਆ ਵਾ, ਹੁਣ ਬੰਬ ਸਕੁਆਡ ਦੀ ਟੀਮ ਆ ਰਹੀ ਹੈ, ਉਹ ਚੈੱਕ ਕਰਨਗੇ, ਉਸ ਤੋਂ ਬਾਅਦ ਭੇਜਾਂਗੇ।
ਪੁਲਿਸ ਲਾਈਨ ਤੋਂ ਆ ਰਹੀ।
ड्राइवर से ही बात नहीं। ਪੁਲਿਸ ਦਾ ਕੀ ਕਹਿਣਾ ਹੈਗਾ?
ਪੁਲਿਸ ਕੋਈ ਜਵਾਬ ਹੀ ਨਹੀਂ ਦੇ ਰਹੀ, ਬਸ ਇਹੀ ਕਹਿ ਰਹੀ ਕਿ ਆਪਾਂ ਆਪਣੇ ਲੈਵਲ ਤੇ ਚੈੱਕ ਕਰ ਲਿਆ, ਹੁਣ ਬੰਬ ਸਕੁਆਡ ਦੀ ਟੀਮ ਆਏਗੀ, ਉਹ ਚੈੱਕ ਕਰੇਗੀ, ਫਿਰ ਅਸੀਂ ਗੱਡੀਆਂ ਭੇਜਾਂਗੇ, ਉਦਾਂ ਅਸੀਂ ਨਹੀਂ ਭੇਜ ਸਕਦੇ, ਸਾਨੂੰ ਉੱਪਰੋਂ ਆਰਡਰ ਹੈ।
ਸਵੇਰੇ ਕਿੰਨੇ ਵਜੇ ਤੋਂ ਤੁਸੀਂ ਇੱਥੇ ਖੜੇ ਨੇ?
ਅਸੀਂ ਸਵੇਰੇ 4 ਵਜੇ ਦੇ ਖੜੇ ਹੋਏ।
ਅੱਛਾ ਜੀ, ਤੇ ਟੋਟਲ ਕਿੰਨੀਆਂ ਕੁ ਗੱਡੀਆਂ ਜਿਹੜੀਆਂ ਅੰਦਰ ਹੈਗੀਆਂ?
ਇੱਥੇ ਘੱਟੋ ਘੱਟ 6 ਗੱਡੀਆਂ ਫੜੀਆਂ ਹੋਈਆਂ ਨੇ।
ਇਹ ਸਿਰਫ ਦੈਨਿਕ ਭਾਸਕਰ ਦੀ ਗੱਡੀ ਹੈਗੀ ਜਾਂ ਹੋਰ ਵੀ?
ਸਾਰੀਆਂ ਫੜੀਆਂ ਹੋਈਆਂ ਨੇ।
ਬੋਲਦੇ ਪਏ ਹੈਗੇ।
ਸਾਰੀਆਂ ਫੜੀਆਂ, ਦੈਨਿਕ ਭਾਸਕਰ ਦੀ ਵੀ ਹੈ, ਪੰਜਾਬ ਕੇਸਰੀ ਦੀ ਵੀ ਹੈ, ਦੈਨਿਕ ਸਵੇਰਾ ਦੀ ਵੀ ਹੈ, ਟ੍ਰਿਬਿਊਨ ਦੀ ਹੈ, ਅਜੀਤ ਦੀ, ਸਾਰੀਆਂ ਗੱਡੀਆਂ ਫੜੀਆਂ ਹੋਈਆਂ ਨੇ।
Okay sir.